ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਸ਼ਹੂਰ ਪੰਜਾਬੀ ਗਾਇਕ mankirt aulakh ਜੀ ਦੇ ਘਰ ਫਿਰ ਇੱਕ ਵਾਰੀ ਗੂੰਜੀਆਂ ਕਿਲਕਾਰੀਆਂ। ਜੀ ਹਾਂ, ਤੁਹਾਨੂੰ ਦੱਸ ਦਈਏ ਦੋਸਤੋ, mankirt aulakh ਜੀ ਦੀ ਵਾਈਫ ਨੇ ਦੋ ਧੀਆਂ ਨੂੰ ਜਨਮ ਦਿੱਤਾ ਹੈ। ਵਾਹਿਗੁਰੂ ਜੀ ਨੇ ਦੋ ਜੁੜਵੇਂ ਬੱਚਿਆਂ ਦੀ ਦਾਤ ਬਖਸ਼ੀ ਹੈ, ਜਿਸ ਦੀ ਜਾਣਕਾਰੀ ਸਾਨੂੰ ਸੋਸ਼ਲ ਮੀਡੀਆ ਤੇ mankirt aulakh ਜੀ ਨੇ ਆਪਣੇ ਅਕਾਊਂਟ ਤੇ ਸਾਂਝੀ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ mankirt aulakh ਜੀ ਦੂਜੀ ਵਾਰ ਪਿਤਾ ਬਣੇ ਨੇ। mankirt aulakh ਜੀ ਦੇ ਘਰ ਪਹਿਲਾ ਮੁੰਡਾ ਸੀ, ਹੁਣ ਪਰਮਾਤਮਾ ਨੇ ਦੋ ਧੀਆਂ ਦੀ ਦਾਤ ਬਖਸ਼ੀ ਹੈ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਕੰਗ੍ਰੈਚੁਲੇਸ਼ਨ ਕਰਨਾ ਨਾ ਭੁੱਲਣਾ। ਜੇ ਪੁੱਤਰ ਮਿੱਠੜੇ ਮੇਵੇ ਤਾਂ ਧੀਆਂ ਮਿਸ਼ਰੀ ਡਲੀਆਂ। ਸਾਨੂੰ ਧੀਆਂ ਕਿਸੇ ਵੀ ਗੱਲੋਂ ਘੱਟ ਨਹੀਂ ਸਮਝਣੀਆਂ ਚਾਹੀਦੀਆਂ, ਬਲਕਿ ਇਹ ਮੁੰਡਿਆਂ ਨਾਲੋਂ ਵੱਧ ਕੇ ਮਾਪਿਆਂ ਦਾ ਕਰਦੇ ਹਨ। ਇਹਨਾਂ ਜੁੜਵੇਂ ਬੱਚਿਆਂ ਦੀ ਖਬਰ ਸੁਣਦਿਆਂ ਹੀ mankirt aulakh ਜੀ ਦੇ ਫੈਨਸ ਵੱਲੋਂ ਉਹਨਾਂ ਨੂੰ ਲਗਾਤਾਰ ਕਮੈਂਟ ਬਾਕਸ ਦੇ ਵਿੱਚ ਵਧਾਈਆਂ ਮਿਲ ਰਹੀਆਂ ਨੇ। ਉੱਥੇ ਹੀ mankirt aulakh ਜੀ ਨੇ ਆਪਣੀਆਂ ਧੀਆਂ ਦਾ ਬਰਥਡੇ ਮਨਾਇਆ, ਕੇਕ ਕੱਟ ਕੀਤਾ ਗਿਆ। ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।